1000 ਕੁ ਰੁਪਏ ਦੀ ਰੇਂਜ ਦੇ ਵਿੱਚ ਵਿੱਚ ਤੁਸੀਂ ਆਹ ਸ਼ੂਜ਼ ਆ ਜਿਹੜੇ ਵੇਅਰ ਕਰ ਸਕਦੇ ਹੋ। ਆਪਣੇ ਸੇਗਾ ਹੋ ਗਿਆ, ਠੀਕ ਆ, ਵਿਕਟਾ, ਸੇਗਾ, ਇਹ ਸਭ ਚੀਜ਼ਾਂ 1000 ਰੁਪਏ ਦੇ ਵਿੱਚ ਵਿੱਚ ਆ ਜਾਂਦੀਆਂ ਨੇ। ਵਧੀਆ ਸ਼ੂਜ਼ ਆ ਤੁਹਾਡੇ, ਠੀਕ ਹੈ। ਜੇ ਕੋਈ ਜ਼ਿਆਦਾ ਪੈਸੇ ਲਗਾਉਣਾ ਚਾਹੁੰਦਾ, ਜ਼ਿਆਦਾ ਵੀ ਹੋ ਸਕਦਾ, ਬਟ ਇੰਨੇ ਦਾ ਨਾ ਲਓ। ਸਪੋਰਟਸ ਸ਼ੂਜ਼ ਨਹੀਂ ਹੈਗੇ ਜੀ ਇਹ। ਅੱਜ ਓਕੇ ਓਕੇ, ਆਈ ਚਲੋ, ਆਈ ਚਲੋ ਬॉयਜ਼। ਓਕੇ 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 ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਨਾ, ਸਪੋਰਟਸ ਲੈਣੇ ਆ ਪੁੱਤ, ਇਹ ਤਾਂ ਫੈਂਸੀ ਆ। ਓਕੇ, ਫੈਂਸੀ ਆ ਪੁੱਤ, ਸਪੋਰਟਸ ਲੈਣੇ ਨੇ। ਓਕੇ, ਤੂੰ ਸਪੈਕਸ ਚੱਕੀ ਫਿਰਦਾ, ਉਹ ਵੀ ਨਾ ਕਿਸੇ ਦੀ ਲੱਤ ਬਾਂਹ ਪਾੜ ਦੀ ਇੱਥੇ। ਓਕੇ ਓਕੇ ਓਕੇ, ਠੀਕ ਹੈ। ਇਹ ਪਿਛਲੇ ਸਾਲ ਵਾਲੇ ਲੱਗਦੇ ਮੈਨੂੰ।
ਹਾਂਜੀ ਹਾਂਜੀ।
ਠੀਕ ਹੈ, ਹਾਂ, ਆਹ ਚੀਜ਼ ਜ਼ਰੂਰ ਹੁੰਦੀ ਆ।
ਲੱਕੀ ਹੈ ਜੀ।
ਓਕੇ ਪੁੱਤ, ਠੀਕ ਹੈ, ਠੀਕ ਹੈ। ਓਕੇ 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 ਓਕੇ, ਚੇਂਜ ਕਰੋ ਜੀ ਇਹਨਾਂ ਨੂੰ। ਦੇਖੋ, ਫੈਂਸੀ ਡਰੈਸ ਆਏ ਉਰੇ, ਚੇਂਜ ਕਰੋ। ਦੇ ਉਰੇ ਲਿਆ, ਦੇਖ ਇੱਧਰ, ਹੈ ਨਾ ਪੁੱਤ, ਇਹ ਸਹੀ ਨਹੀਂ ਹੈਗੇ ਗੋਲਡ ਸਟਾਰ, ਠੀਕ ਹੈ। ਥੋੜਾ ਜਿਹਾ ਬਸ ਹੈ ਨਾ, 1000 ਕੁ ਰੁਪਏ ਦੀ ਰੇਂਜ ਦੇ ਵਿੱਚ ਵਿੱਚ ਲੈ ਲਾ ਕੋਈ ਵੀ ਸ਼ੂਜ਼ ਵਧੀਆ, ਠੀਕ ਹੈ। ਓਕੇ, ਠੀਕ ਹੈ। ਨਹੀਂ, ਫੈਸ਼ਨ ਫੈਸ਼ਨ ਸਟੋਰ ਚ ਫਿਰਦਾ। ਓਕੇ ਓਕੇ ਗੁੱਡ ਗੁੱਡ। ਆ ਇੱਕ 4 ਸਟਾਰ ਉਰੇ ਰੱਖ ਦੇ। ਇੱਕ ਤੂੰ ਲੈ ਕੇ ਆ ਸੇਗਾ ਵਾਲਾ ਪੁੱਤ, ਤੂੰ ਵੀ ਉਰੇ ਲੈ ਕੇ ਆ। ਉਹ ਇੱਕ ਬਲੂ ਵਾਲੇ ਪਲਾ, ਬਲੂ ਵਾਲੇ ਸੇਗਾ। ਓਕੇ ਓਕੇ ਪੁੱਤ, ਚੇਂਜ ਕਰਨੇ ਵਾਲੇ ਆ। ਠੀਕ। ਗਰਲਸ, ਇੱਕ ਮਿੰਟ, ਗਰਲਸ, ਇੱਕ ਮਿੰਟ। ਆਹ ਦੇਖੋ, ਆਹ ਦਿਖਾ ਦੇ ਮਾੜੇ ਜਿਵੇਂ ਹੈ ਨਾ।